ਲਓ ਜੀ ਬਾਈ ਜੀ, ਮੈਂ ਤੁਹਾਡਾ ਆਪਣਾ ਵੀਰਪਾਲ ਮਿਸਤਰੀ ਬਰੇਟੇ ਵਾਲਾ। ਅੱਜ ਆਪਣੇ ਜ਼ਿਮੀਂਦਾਰ ਭਰਾਵਾਂ ਵਾਸਤੇ ਇੱਕ ਬਹੁਤ ਹੀ ਵਧੀਆ ਚੀਜ਼ ਲੈ ਕੇ ਆਇਆ ਬਾਈ। ਇਹ ਨਾ ਬਾਈ ਪੋਰ ਵਾਂਗੂ ਆ ਬਾਈ, ਬਹੁਤ ਹੀ ਵਧੀਆ ਜੁਗਾੜ ਵੀਰੇ। ਜਿਵੇਂ ਆਹ ਪਾਈਪ ਲੱਗੀ ਆ ਸਰੀਆ ਲਾ ਕੇ ਬਾਈ, ਇਹਦੇ ਨਾ ਜਿਵੇਂ ਇਹਨੂੰ ਐਂ ਦੱਬ ਲੈਂਦੇ ਬਾਈ ਆਪਾਂ, ਇਹ ਮੂੰਹ ਖੋਲ੍ਹ ਲੈਂਦਾ ਬਾਈ। ਜਿਵੇਂ ਇਹ ਇੰਨੀ ਵਧੀਆ ਚੀਜ਼ ਆ ਬਾਈ, ਜਿਵੇਂ ਬੀਜ ਬੀਜਣਾ ਕੋਈ ਭਿੰਡੀਆਂ ਦੇ, ਕੋਈ ਗਵਾਰਾ ਜਾਂ ਕਿਸੇ ਵੀ ਕੋਈ ਸਬਜ਼ੀ ਵਾਲਾ ਬੀਜ ਬੀਜਣਾ ਬਾਈ, ਕੱਲਾ ਕੱਲਾ ਦਾਣਾ ਦੱਬਦੇ ਆਪਾਂ ਹਨਾ ਵੀਰੇ, ਤਾਂ ਉਹਦੇ ਵਾਸਤੇ ਬਹੁਤ ਹੀ ਵਧੀਆ ਬਾਈ। ਕਿਉਂ ਢੂਈ ਕਰਕੇ ਬਾਈ ਝੁਕਿਆ ਨਹੀਂ ਜਾਂਦਾ ਹਰੇਕ ਬੰਦੇ ਤੋਂ। ਤਾਂ ਬਾਈ ਇਹਨੂੰ ਨਾ ਆਹ ਦੇਖੋ ਵੀਰੇ, ਇਹ ਆਪਣੇ ਇੱਕ ਨਟ ਆ ਬਾਈ, ਉਹਦੇ ਆਪਾਂ ਐਕਸਪੈਰੀਮੈਂਟ ਕਰਕੇ ਦੇਖਦੇ ਆਂ ਬਾਈ। ਆਹ ਦੇਖੋ, ਆਹ ਪਾਤਾ ਬਾਈ, ਇੱਥੋਂ ਆਪਾਂ ਦੱਬਾਂਗੇ ਵੀਰੇ। ਆਹ ਦੇਖੋ, ਇਹ ਐਂ ਖੁੱਲ ਜੂਗਾ ਬਾਈ। ਆਹ ਦੇਖੋ, ਥੱਲੇ ਲਿਆਓ ਜੀ ਕੈਮਰਾ ਤੇ ਐਂ ਥੱਲੇ ਨਿਕਲੂ ਬਾਈ ਜੀ। ਆਹ ਦੇਖੋ ਜੀ, ਤੇ ਇਹ ਬਾਈ ਬਹੁਤ ਹੀ ਵਧੀਆ ਚੀਜ਼ ਆ ਬਾਈ, ਘੈਂਟ ਪੂਰੀ ਵਧੀਆ। ਜਿਵੇਂ ਅੱਜ ਕੱਲ੍ਹ ਬਾਈ ਢੂਈ ਦੀ ਹਰੇਕ ਨੂੰ ਦਿੱਕਤ ਆ ਬਾਈ, ਤਾਂ ਇਹ ਬੀਜ ਬਿਜਾਈ ਵਾਸਤੇ ਬਹੁਤ ਹੀ ਵਧੀਆ ਬਾਈ। ਕਿਵੇਂ ਲੱਗਿਆ ਬਾਈ ਆਪਣਾ ਇਹ ਕਿਸਾਨੀ ਵਾਲਾ ਯੰਤਰ? ਜੇ ਚੰਗਾ ਲੱਗਿਆ ਬਾਈ ਜੀ, ਤਾਂ ਵੀਰੇ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਬਾਈ ਜੀ। ਧੰਨਵਾਦ ਬਾਈ ਜੀ।